Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਇੱਕ ਸਨਸਨੀਖੇਜ਼ ਰਿਪੋਰਟ ਲੈ ਕੇ ਮੈਂ ਤੁਹਾਡੇ ਲਈ ਹਾਜ਼ਰ ਹਾਂ। ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸਿਹਤ ਦੇ ਨਾਮ ਦੇ ਉੱਤੇ ਕਲੰਕ ਲੱਗਾ ਇੱਕ ਹਸਪਤਾਲ ਹੈ। ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਗੌਰਮੈਂਟ ਰਜਿੰਦਰਾ ਹਸਪਤਾਲ ਪਟਿਆਲਾ। ਪਟਿਆਲੇ ਤੋਂ ਸੰਗਰੂਰ ਵੱਲ ਨੂੰ ਜਾਈਏ, ਗੌਰਮੈਂਟ ਮੈਡੀਕਲ ਕਾਲਜ ਦੇ ਬਿਲਕੁਲ ਸਾਹਮਣੇ ਰਜਿੰਦਰਾ ਹਸਪਤਾਲ ਹੈ। ਕਿਸੇ ਵੇਲੇ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਵਿੱਚ ਸਭ ਤੋਂ ਬਿਹਤਰ ਸਿਹਤ ਸੇਵਾਵਾਂ ਲਈ ਜਾਣਿਆ ਜਾਂਦਾ ਇਹ ਹਸਪਤਾਲ, ਪਰ ਅੱਜ ਇਹ ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ ਸਿਹਤ ਲਈ ਨਹੀਂ ਬਲਕਿ ਬੁੱਚੜਖਾਨੇ ਦੇ ਤੌਰ ਤੇ ਜਾਣਿਆ ਜਾਣ ਲੱਗ ਪਿਆ ਕਿ ਕਿਹੋ ਜਿਹੇ ਹਾਲਾਤ ਨੇ ਇਸ ਹਸਪਤਾਲ ਦੇ। ਗਾਇਨਾਕੋਲੋਜਿਸਟ, ਚਾਈਲਡ ਸਪੈਸ਼ਲਿਸਟ, ਉੱਘੇ ਸਮਾਜ ਸੇਵੀ, ਉੱਘੇ ਲੇਖਕ, ਜਿਹੜੇ ਤਕਰੀਬਨ 34 ਵਰ੍ਹੇ ਉਹਨਾਂ ਨੇ ਉਸ ਹਸਪਤਾਲ ਦੇ ਵਿੱਚ ਪੜ੍ਹੇ ਹੈ ਤੇ ਉਸੇ ਹਸਪਤਾਲ ਦੇ ਵਿੱਚ ਜੌਬ ਕੀਤੀ ਹੈ। ਕੱਲ੍ਹ ਜਦੋਂ ਮੇਰੀਆਂ ਅੱਖਾਂ ਦੇ ਸਾਹਮਣੇ ਖਬਰ ਆਈ, ਮੈਂ ਤੁਹਾਡੇ ਨਾਲ ਸਾਂਝੀ ਜ਼ਰੂਰ ਥੋੜ੍ਹੀ ਜਿਹੀ ਕੀਤੀ ਸੀ ਕਿ ਕਿਵੇਂ ਵਾਰਡ ਨੰਬਰ 4 ਤੋਂ ਸ਼ਾਮ ਦੇ 5:30 ਵਜੇ ਕੋਰੀਡੋਰ ਦੇ ਵਿੱਚੋਂ ਕੁੱਤਾ ਬੱਚੇ ਦਾ ਸਿਰ ਲੈ ਕੇ ਬਾਹਰ ਨਿਕਲ ਰਿਹਾ। ਹਾਹਾਕਾਰ ਮਚ ਗਈ। ਜਿੱਥੇ ਬੱਚਿਆਂ ਨੂੰ ਬਚਾਉਣਾ ਸੀ, ਉਸੇ ਹਸਪਤਾਲ ਦੇ ਵਿੱਚ ਬੱਚੇ ਦਾ ਸਿਰ ਲੈ ਕੇ ਜੇ ਕੁੱਤਾ ਜਾ ਰਿਹਾ ਹੈ, ਤੇ ਮਾਫ ਕਰਨਾ, ਸਾਡੇ ਉਹ ਸਿਹਤ ਅਫਸਰ ਤੇ ਰਾਜਨੀਤਿਕ ਲੋਕ ਕਿੱਥੇ ਨੇ? ਕੀ ਹਸਪਤਾਲ ਕੁੱਤਿਆਂ ਦੇ ਹਵਾਲੇ ਕਰ ਦਿੱਤਾ ਹੈ ਕਿ ਜਾਓ, ਜਿਹਨੂੰ ਮਰਜ਼ੀ ਵੱਢੋ, ਜਿਹਦਾ ਮਰਜ਼ੀ ਸਿਰ, ਜਿਹਦੀ ਮਰਜ਼ੀ ਬਾਂਹ ਵੱਢ ਕੇ ਚੁੱਕ ਕੇ ਤੇ ਬਾਹਰ ਲਿਆਓ, ਇੱਥੇ ਕੋਈ ਨਹੀਂ ਪੁੱਛਦਾ? ਇਸ ਸੰਬੰਧੀ ਜਗਤ ਭੈਣ ਡਾਕਟਰ ਹਰਸ਼ਿੰਦਰ ਕੌਰ ਤੋਂ ਬਿਹਤਰ ਕੋਈ ਨਹੀਂ ਜਾਣ ਸਕਦਾ। ਜਾਣਦੇ ਤਾਂ ਬਹੁਤ ਹੋਣਗੇ, ਪਰ ਅੰਦਰੋਂ ਆਤਮਾ ਮਰੀ ਹੋਣ ਕਰਕੇ ਕੋਈ ਗੱਲ ਨਹੀਂ ਕਰਨਾ ਚਾਹੇਗਾ। ਇਸ ਕਰਕੇ ਮੈਂ ਉਹਨਾਂ ਨੂੰ ਸੱਦਾ ਦਿੱਤਾ ਹੈ। ਆਓ ਉਹਨਾਂ ਦਾ ਕਰੀਏ ਸਵਾਗਤ। ਜਗਤ ਭੈਣ ਡਾਕਟਰ ਹਰਸ਼ਿੰਦਰ ਕੌਰ ਜੀ, Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਭਾਜੀ, ਤੇ ਜਿੰਨੇ ਵੀ ਤੁਹਾਡੇ ਰਾਹੀਂ ਸੂਝਵਾਨ ਸੁਣ ਵੇਖ ਸਕਦੇ ਨੇ, ਸਾਰਿਆਂ ਨੂੰ ਹੀ ਬਹੁਤ ਬਹੁਤ ਦਿਲੋਂ ਸਤਿ ਸ਼੍ਰੀ ਅਕਾਲ, ਨਿੱਘੀ ਸਤਿ ਸ਼੍ਰੀ ਅਕਾਲ।
ਅਸਲ ਦੇ ਵਿੱਚ ਮੈਨੂੰ ਪਤਾ ਹੈ ਕਿ ਅੱਜ ਵਧਾਈਆਂ ਦੇਣ ਨੂੰ ਵੀ ਦਿਲ ਨਹੀਂ ਜੇ ਕਰਦਾ ਕਿ ਤੁਸੀਂ ਆਪਣੀ 35ਵੀਂ ਮੈਰਿਜ ਐਨਵਰਸਰੀ ਸਾਰੀ ਦੁਨੀਆ ਮਨਾਉਂਦੀ ਹੈ, ਪਰ ਤੁਸੀਂ 35ਵੀਂ ਇੰਗੇਜਮੈਂਟ ਐਨਵਰਸਰੀ ਆਪਣੀ ਘਰੇ ਬੈਠੇ ਮਨਾ ਰਹੇ ਸੋ। ਮੇਰੇ ਮਨ ਦੇ ਵਿੱਚ ਆਇਆ ਕਿ ਆਹ ਜਿਹੜਾ ਸਾਡਾ ਆਉਣ ਵਾਲਾ ਭਵਿੱਖ ਹੈ, ਸਾਡਾ ਆਉਣ ਵਾਲਾ ਨੇਸ਼ਨ ਹੈ, ਜੇ ਉਹ ਕੁੱਤਿਆਂ ਦੇ ਹੱਥਾਂ 'ਚ ਚਲਾ ਜਾਏਗਾ, ਹਾਲਾਤ ਕੀ ਬਣਨਗੇ? ਲੋਕੀ ਤਾਂ ਇਸ ਕਰਕੇ ਹਸਪਤਾਲ ਦੇ ਵਿੱਚ ਜਾਂਦੇ ਨੇ ਕਿ ਦੂਜਾ ਰੱਬ ਸਾਡੇ ਕੋਲ ਡਾਕਟਰ ਬੈਠਾ ਹੈ। ਜੇ ਡਾਕਟਰ ਹੀ ਜਲਾਦ ਬਣ ਜਾਵੇ, ਮਾਫ ਕਰਨਾ ਮੈਂ ਸ਼ਬਦ ਵਰਤ ਰਿਹਾ, ਤੁਹਾਡੇ ਲਈ ਨਹੀਂ ਕਹਿ ਰਿਹਾ ਮੈਂ, ਸਿਸਟਮ ਲਈ ਕਹਿ ਰਿਹਾ ਮੈਂ, ਜੇ ਸਿਸਟਮ ਹੀ ਜਲਾਦ ਬਣ ਜਾਵੇ ਫੇਰ ਰਖਵਾਲਾ ਮਨੁੱਖਤਾ ਦਾ ਕੌਣ ਹੋਏਗਾ? ਕਿੱਥੇ ਜਾਣਗੇ ਲੋਕ? ਕੌਣ ਲੈ ਕੇ ਜਾਏਗਾ ਫੋਰਟਿਸ ਦੇ ਵਿੱਚ ਜਿਹਦੇ ਕੋਲ ਪੈਸੇ ਨਹੀਂ ਨੇ? ਜਿਹੜਾ ਰਿਕਸ਼ਾ ਚਲਾਉਂਦਾ, ਦਿਹਾੜੀ ਕਰਦਾ ਹੈ, ਉਹ ਫੋਰਟਿਸ ਕਿੱਥੇ ਜਾਏਗਾ? ਉਹਦੇ ਲਈ ਤਾਂ ਇੱਕੋ ਸਹਾਰਾ ਹੈ, ਗਵਰਨਮੈਂਟ ਰਜਿੰਦਰਾ ਹਸਪਤਾਲ ਪਟਿਆਲਾ। ਕਿੱਥੇ ਚੱਲੇ ਹੋ? ਰਜਿੰਦਰਾ ਚੱਲੇ ਹਾਂ। ਇਹ ਰਜਿੰਦਰਾ ਦੀ ਖਬਰ ਸੁਣ ਕੇ ਤੁਹਾਨੂੰ ਕਿਵੇਂ ਲੱਗਾ? ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਕਿ ਵਾਕਈ ਇਹ ਵਾਕਿਆ ਹੋਇਆ ਹੋਣਾ ਉੱਥੇ?
ਭਾਜੀ, ਜਦੋਂ ਮੈਂ MD ਕਰਦੀ ਸਾਂ, ਇੱਥੇ ਵਿਦਿਆਰਥੀ ਸੀ, ਯਾਨੀ ਪੀਡੀਆਟ੍ਰਿਕਸ ਦੀ MD ਕਰਦਿਆਂ ਵੀ ਉੱਥੇ ਜਿਹੜਾ ਸਾਡੀ ਨਿਓਨੇਟਲ ਨਰਸਰੀ ਹੁੰਦੀ ਸੀ, ਉੱਥੇ ਜਦੋਂ ਡਿਊਟੀਆਂ ਰਾਤ ਨੂੰ ਕਰਦੇ ਸੀ ਤਾਂ ਜਿਵੇਂ ਅਸੀਂ ਬੱਚਾ ਰਿਸੀਵ ਕਰਨ ਜਾਣਾ, ਮੈਂ ਤੇ ਉਹ ਜਿਵੇਂ ਅਸੀਂ ਸਟਾਫ ਨਰਸ ਇੱਕ ਉੱਥੇ ਹੁੰਦੀ ਸੀ, ਇੱਕ ਸਾਡੇ ਨਾਲ ਮੇਰੇ ਨਾਲ ਜਾਣਾ, ਤੇ ਅਸੀਂ ਇਹ ਲੈਣ ਜਾਣਾ ਜਦੋਂ ਬੱਚੇ ਨੂੰ, ਓਨੇ ਵਕਤ ਵਿੱਚ ਵੀ ਉਹ ਐਸ ਐਸ ਸਾਈਜ਼ ਦੇ ਬਿੱਲੀ ਵਰਗੇ ਚੂਹੇ ਹੁੰਦੇ ਸਨ, ਜਿਹੜੇ ਕਈ ਵਾਰ ਕਿ ਬੱਚੇ ਉੱਥੇ ਕਿੰਨੇ ਹੀ ਸਾਰੇ ਪਏ ਹੁੰਦੇ ਸੀ ਕ੍ਰੈਡਲ ਦੇ ਵਿੱਚ, ਤੇ ਉੱਥੇ ਥੱਲੋਂ ਦੀ ਚੜ੍ਹ ਕੇ ਤੇ ਹੱਥ ਤੱਕ ਪੂਰਾ ਉਹਦਾ ਖਾ ਜਾਣਾ। ਇਹ ਵਾਕਿਆ ਬਹੁਤ ਵਾਰ ਹੋਏ, ਬੜੀ ਵਾਰ ਅਸੀਂ ਰਿਪੋਰਟ ਕੀਤੀ, ਪਰ ਕੋਈ ਸੁਣਵਾਈ ਹੋਈ ਨਹੀਂ। ਉਸ ਤੋਂ ਬਾਅਦ ਜਦੋਂ ਫਿਰ ਦੁਬਾਰਾ ਇੱਥੇ ਆ ਕੇ ਲੱਗੇ, ਉਦੋਂ ਵੀ ਸੇਮ ਘਟਨਾਵਾਂ ਸਾਡੇ ICU ਵਿੱਚ ਇਸੇ ਤਰ੍ਹਾਂ ਹੀ ਹੁੰਦੀਆਂ ਰਹੀਆਂ, ਕੋਈ ਸੁਣਵਾਈ ਨਹੀਂ ਸੀ। ਫਿਰ ਕੁੱਤੇ ਵੀ ਵੜਨੇ ਸ਼ੁਰੂ ਹੋ ਗਏ, ਬਿੱਲੀਆਂ ਵੀ, ਯਾਨੀ ਹਰ ਚੀਜ਼ ਅਸੀਂ ਸ਼ਿਕਾਇਤਾਂ ਹੀ ਕਰਦੇ ਰਹੇ ਪਰ ਕੋਈ ਸੁਣਵਾਈ ਨਹੀਂ। ਫਿਰ ਇਹ ਵੀ ਹਾਲਾਤ ਆ ਗਿਆ ਕਿ ਕੁੱਤੇ ਜਿਹੜੀ ਪਲੇਸੈਂਟਾ ਹੁੰਦਾ, ਯਾਨੀ ਔਲ ਜਦੋਂ ਯਾਨੀ ਬੱਚਾ ਜਦੋਂ ਤੁਸੀਂ ਜੰਮ ਪਿਆ ਉਸ ਤੋਂ ਬਾਅਦ ਜੋ ਔਲ ਨਿਕਲਣੀ ਹੁੰਦੀ ਹੈ, ਉਹ ਕੁੱਤਿਆਂ ਦਾ ਉੱਥੇ ਘੜੀਸਦੇ ਸਾਰੇ ਬਾਹਰ ਤੱਕ ਜਾਣੇ, ਜਿਹਦੀ ਮੈਂ ਇੰਨੀ ਵਾਰ ਕੰਪਲੇਂਟ ਕੀਤੀ। ਫਿਰ ਮੈਂ ਇੰਸਟਾਗ੍ਰਾਮ ਮੇਰੇ ਤੇ ਅੱਜ ਵੀ ਦੇਖ ਸਕਦੇ ਹੋ, ਉਹ ਪੂਰੀ ਵੀਡੀਓ ਚੜੀ ਹੋਈ, ਅਪਲੋਡ ਕੀਤੀ ਹੋਈ ਕਿ ਆਹ ਦੇਖੋ ਜੀ ਇਹ ਹਾਲ ਹੈ, ਕੋਈ ਸੁਣਵਾਈ ਨਹੀਂ। ਅਸੀਂ ਲਿਖਦੇ ਹਾਂ ਤਾਂ ਸਾਡੀ ਇਨਕੁਆਇਰੀ ਮਾਰਕ ਹੋ ਗਈ ਜੀ। ਉਦੋਂ ਉਹ ਇਨਕੁਆਇਰੀ 3 ਮਹੀਨੇ ਸਾਨੂੰ ਲਗਾਤਾਰ ਮੈਨੂੰ ਭੁਗਤਣੀ ਪਈ, ਪਰ ਉਹ ਫਰਕ ਕੁਝ ਨਹੀਂ ਪਿਆ ਵੀ ਤੁਸੀਂ ਕਿਉਂ ਇਹ ਦੱਸਿਆ ਕਿ ਇਸ ਤਰ੍ਹਾਂ ਇਹ ਜਾ ਰਿਹਾ, ਇਹ ਕੁੱਤਿਆਂ ਨੂੰ ਕੁਝ ਵੀ ਨਹੀਂ, ਤੁਸੀਂ ਰੋਕਣਾ ਨਹੀਂ, ਕੋਈ ਵੀ ਸੁਣਵਾਈ ਹੋਈ ਨਹੀਂ। ਖੈਰ ਇਹ ਚੀਜ਼ ਚਲਦੀ ਚਲਦੀ ਫਿਰ ਅੱਗੋਂ ਹੋਰ ਵੱਧ ਤੋਂ ਬੱਤਰ ਕਿ ਤੁਸੀਂ ਵਿੱਚ ਡੰਗਰ ਵੀ ਫਿਰ ਰਹੇ ਨੇ। ਸ਼ਾਮ ਨੂੰ ਜਿੱਥੇ ਐਮਰਜੈਂਸੀ ਜਾਂਦੇ ਹੋ, ਕੋਰੀਡੋਰਸ ਦੇ ਵਿੱਚ ਕੁੱਤੇ ਵੱਧ ਨੇ, ਬੰਦੇ ਘੱਟ ਹੁੰਦੇ ਨੇ, ਮਰੀਜ਼ ਘੱਟ ਹੁੰਦੇ। ਇੰਨਾ ਭਰਿਆ ਪਿਆ ਉੱਥੇ ਉਹ ਦਿਸਦਾ ਜੇ, ਵਾਰਡਾਂ ਦੇ ਵਿੱਚ ਵੀ ਸਰੇਆਮ ਉਹ ਫਿਰੀ ਜਾਂਦੇ ਨੇ। ਚੂਹੇ ਤਾਂ ਹੁਣ ਅਸੀਂ ਗਿਣਨੇ ਹੀ ਛੱਡਤੇ ਵੀ ਥੱਲੇ ਅਸੀਂ ਆਪਣਾ ਵੀ ਕਿਤੇ ਰਹਿ ਜੇ ਪਰਸ ਪੁਰਸ ਤਾਂ ਉਹ ਵੀ ਉਹ ਚੱਬ ਜਾਂਦੇ ਨੇ, ਉਹ ਛੱਡਦੇ ਹੀ ਨਹੀਂ। ਹੁਣ ਉਸ ਤੋਂ ਅੱਗੇ ਹਾਲ ਇਹ ਸ਼ੁਰੂ ਹੋ ਗਿਆ ਕਿ ਸਾਨੂੰ ਹੋਰ ਦਿੱਕਤਾਂ ਸੀ ਕਿ ਇੱਥੇ ਪੀਣ ਵਾਲਾ ਪਾਣੀ ਨਹੀਂ ਹੈ, ਇੱਥੇ ਮੰਜੇ ਟੁੱਟੇ ਹੋਏ। ਪਰ ਹੁਣ ਤਾਂ ਆਦਤ ਹੋ ਗਈ ਨਾ ਵੀ ਜਦੋਂ ਅਸੀਂ ਰੋਜ਼ ਦਾ ਕੰਮ ਸੀ, ਤੁਹਾਨੂੰ ਮੈਂ ਕਈ ਵਾਰ ਦੱਸਿਆ ਵੀ ਅੱਗੇ ਕਿ ਅਸੀਂ ਲਿਫਟ 'ਚ ਖੜੇ ਹੋਣਾ, ਲਾਈਟ ਚਲੀ ਗਈ ਉੱਥੇ ਹੀ ਖੜੇ ਹਾਂ ਅਸੀਂ ਵਿੱਚ, ਹਰ ਦੂਜੇ ਦਿਨ ਲਿਫਟ ਖਰਾਬ, ਹਰ ਦੂਜੇ ਦਿਨ ਤੇ ਅਸੀਂ ਵਿੱਚ ਅੜੇ ਖੜੇ ਹਾਂ। ਕਈ ਵਾਰ ਪ੍ਰੈਗਨੈਂਟ ਔਰਤਾਂ ਤੇ 8-8 ਮੰਜ਼ਲਾਂ ਫਿਰ ਉਹ ਡਿਲੀਵਰੀ ਲਈ ਵਿਚਾਰੀਆਂ ਪੌੜੀਆਂ ਰਾਹੀਂ ਚੜ੍ਹਦੀਆਂ, ਕੋਈ ਚੁੱਕ ਕੇ ਲਿਜਾਂਦਾ ਕਿਉਂਕਿ ਲਿਫਟ ਖਰਾਬ ਰਹਿੰਦੀ ਸੀ। ਜਨਰੇਟਰ ਕਿਉਂਕਿ ਉਹਦਾ ਹਮੇਸ਼ਾ ਡੀਜ਼ਲ ਹੀ ਖਤਮ ਹੋਇਆ ਰਹਿੰਦਾ ਸੀ, ਉਹ ਨਹੀਂ ਸੀ ਆਉਂਦਾ, ਸੋ ਜਨਰੇਟਰ ਨਹੀਂ ਸੀ ਚੱਲਦਾ। ਖੈਰ ਇਹ ਤਾਂ ਹੁਣ ਹੋਰ ਵੀ ਕਈ ਵੀਡੀਓਜ਼ ਆ ਗਈਆਂ ਵੀ ਆਪਰੇਸ਼ਨ ਚੱਲਦੇ ਦੇ ਦੌਰਾਨ ਲਾਈਟ ਚਲੀ ਜਾਣੀ ਤੇ ਤੁਹਾਡੇ ਕੋਲ ਹੋਰ ਕੁਝ ਤਰੀਕਾ ਹੀ ਨਹੀਂ ਵੀ ਇੰਝ ਹੀ ਕਰੀ ਜਾ ਰਹੇ ਹੋ। ਸੋ ਇਹ ਚੀਜ਼ਾਂ ਇੰਨੀਆਂ ਕੁ ਆਮ ਹੋ ਗਈਆਂ ਜਿਹਦੇ ਬਾਰੇ ਸ਼ਿਕਾਇਤ ਕਰਨ ਦਾ ਮਤਲਬ ਸੀ ਜਿਹੜਾ ਬੋਲਦਾ ਸੀ ਉਹ ਇਨਕੁਆਇਰੀ ਭੁਗਤਦਾ ਸੀ। ਹੁਣ ਹਾਲ ਇੱਥੇ ਤੱਕ ਆ ਗਿਆ ਕਿ ਨਵੇਂ ਨਵੇਂ ਹਰ ਰੋਜ਼ ਦੇ ਹੁਣ ਵੀਲ ਚੇਅਰਸ, ਸਟ੍ਰੈਚਰਸ ਸਭ ਕੁਝ ਖਰੀਦਿਆ ਜਾ ਰਿਹਾ, ਪਰ ਇੱਕ ਮਹੀਨਾ ਵੀ ਪੂਰਾ ਨਹੀਂ ਹੁੰਦਾ ਜਦੋਂ ਵੀਲ ਚੇਅਰ ਦਾ ਪਹੀਆ ਉਤਰ ਜਾਂਦਾ, ਉਹ ਸਟ੍ਰੈਚਰ ਦਾ ਗੱਦਾ ਉਤਰ ਕੇ ਫਟ ਕੇ ਬਾਹਰ ਨਿਕਲ ਜਾਂਦਾ। ਭਾਜੀ, ਹਰ ਵਾਰਡ ਵਿੱਚ ਨਵੇਂ ਏਸੀ ਲਾ ਦਿੱਤੇ ਗਏ ਨੇ ਕਿ ਅਸੀਂ ਜੀ 8-8 ਏਸੀ ਇੱਕ ਵਾਰਡ 'ਚ ਲਾਤਾ। ਵਾਇਰਿੰਗ ਉਹੀ 1958 ਦੀ ਹੋਈ ਪਈ ਹੈ ਜਾਂ 1962 ਦੀ, ਜਦੋਂ ਦੀ ਵੀ। ਹੁਣ ਉਸ ਨੂੰ ਉਸ ਵਾਇਰਿੰਗ ਵਿੱਚ ਜਿੱਥੇ ਇੱਕ ਵੀ ਏਸੀ ਨਹੀਂ ਸੀ ਚੱਲਦਾ, ਹੁਣ 8 ਚੱਲਦੇ ਨਹੀਂ, ਯਾਨੀ 2 ਏਸੀ ਵੀ ਤੁਰ ਪੈਣ ਤੇ ਉੱਥੇ ਉਹ ਫੁੱਕ ਜਾਂਦਾ ਸਿਸਟਮ, ਪਰ ਉਹ ਲਵਾ ਦਿੱਤੇ ਗਏ ਨੇ। ਹੁਣ ਤੁਸੀਂ ਸਮਝ ਹੀ ਸਕਦੇ ਹੋ ਵੀ ਚੀਜ਼ਾਂ ਪਰਚੇਜ਼ ਕਰੀ ਜਾ ਰਹੇ ਹਾਂ ਅਸੀਂ, ਬਿਲਡਿੰਗਾਂ ਬਣਾ ਰਹੇ ਹਾਂ, ਜਿਸ 'ਚ ਪਹਿਲੀ ਬਿਲਡਿੰਗ ਦੇ ਵੀ 4-4 ਅਜੇ ਮੰਜ਼ਿਲਾਂ ਖਾਲੀ ਪਈਆਂ ਨੇ, ਉੱਤੋਂ ਹੋਰ ਨਵੀਂ ਬਿਲਡਿੰਗ ਤਿਆਰ ਹੋ ਗਈ। ਚੀਜ਼ਾਂ ਇਹੋ ਜਿਹਾ ਸਮਾਨ ਜਿਹੜਾ ਵਕਤ ਯਾਨੀ ਮਹੀਨਾ ਵੀ ਨਹੀਂ ਕੱਢਦਾ। ਦਵਾਈਆਂ ਮੈਂ ਤੁਹਾਨੂੰ ਅੱਗੇ ਹੀ ਦੱਸ ਚੁੱਕੀ ਹਾਂ ਵੀ ਅਣਗਿਣਤ ਉਹਦੀ ਅਸੀਂ ਸ਼ਿਕਾਇਤਾਂ ਆ ਗਈਆਂ, ਬੜੀਆਂ ਚਿੱਠੀਆਂ ਆ ਗਈਆਂ, ਵਾਪਸ ਭੇਜ ਦਿਓ, ਖਰਾਬ ਨੇ। ਤਾਂ ਇਹ ਸਿਸਟਮ ਦੇ ਵਿੱਚ ਜਿਸ ਤਰੀਕੇ ਦਾ ਨਿਗਾਰ ਏ, ਮੈਨੂੰ ਤਾਂ ਹੁਣ ਜਿਹੜਾ ਜਦੋਂ ਅਸੀਂ ਪੜ੍ਹਨ ਤੋਂ ਲੈ ਕੇ ਅੱਜ ਤੱਕ ਅਸੀਂ ਨਿਗਾਰ ਹੀ ਦੇਖਿਆ, ਇੰਪਰੂਵਮੈਂਟ ਤਾਂ ਦੇਖੀ ਨਹੀਂ। ਬੋਲਣ ਤੇ ਸਾਨੂੰ ਇਮੀਡੀਏਟਲੀ ਸਾਡੀ ਜਾਂ ਸਸਪੈਂਸ਼ਨ ਹੈ ਜਾਂ ਇਨਕੁਆਇਰੀਆਂ, ਅਸੀਂ ਤਾਂ ਇਸੇ ਕੰਮ ਨੂੰ ਹੀ ਸਾਰੀ ਜ਼ਿੰਦਗੀ ਲੰਘਾਤੀ। ਤਾਂ ਫਿਰ ਤੁਸੀਂ ਆਪ ਹੀ ਸਮਝਦਾਰ ਹੋ ਕਿ ਕਿੱਥੇ ਕੀ ਕੁਛ, ਜੇ ਕਿਸੇ ਨੂੰ ਉਮੀਦ ਕੋਈ ਕਵੇ ਵੀ ਹੈ ਇੰਪਰੂਵਮੈਂਟ ਦੀ, ਮੈਨੂੰ ਤਾਂ ਬਿਲਕੁਲ 0% ਲੱਗਦੀ, ਕੁਛ ਵੀ ਨਹੀਂ ਹੋ ਸਕਦਾ, ਕਿਉਂਕਿ ਅਸੀਂ ਸਿਰਫ ਹੀ ਸਿਰਫ ਕਮਿਸ਼ਨ ਬਣਾ ਛੱਡਿਆ, ਦੂਜੀ ਅਸੀਂ ਲਫ਼ਜ਼ ਵਰਤਦੇ ਹੀ ਨਹੀਂ। ਸੀਨੀਅਰਿਟੀਆਂ ਬਿਲਕੁਲ ਸੁੱਟਤੀਆਂ ਹੋਈਆਂ ਨੇ। 60% ਭਾਜੀ ਕੋਈ ਛੋਟੀ ਗੱਲ ਨਹੀਂ ਹੁੰਦੀ, 60% ਸ਼ਾਰਟੇਜ ਤੁਰ ਰਹੀ ਹੈ, ਕਿਉਂਕਿ ਡਾਕਟਰ ਇੱਥੇ ਟਿਕਦੇ ਹੀ ਨਹੀਂ ਪਏ। ਤੇ ਸਭ ਤੋਂ ਬੱਤਰ ਹਾਲਾਤ ਇਹ ਨੇ ਕਿ ਜਿਹੜੇ MD student ਕਰਨ ਆ ਰਹੇ ਨੇ ਵਿਦਿਆਰਥੀ, ਕਿਉਂਕਿ ਕਲੀਨਿਕ ਇੰਨੇ ਸਾਰੇ ਖੋਲ ਦਿੱਤੇ ਨੇ, ਡਾਕਟਰ ਹੈ ਨਹੀਂ ਇੱਥੇ। ਸਾਡੇ ਰਜਿੰਦਰਾ ਚੋਂ ਉਹਨਾਂ ਨੂੰ ਉੱਥੇ ਭੇਜਿਆ ਜਾਂਦਾ, ਜਾਓ ਭਾਈ ਟੈਂਪਰੇਰੀ ਕਲੀਨਿਕ ਚਲਾਓ, ਜਿਹੜੇ ਅਜੇ ਸਪੈਸ਼ਲਿਸਟ ਬਣੇ ਨਹੀਂ। ਸੋ ਇਹ ਜੇ ਸਾਡਾ ਸਿਸਟਮ ਜਿਸ ਤਰੀਕੇ ਅਸੀਂ ਚੱਲ ਰਿਹਾ, ਤੁਸੀਂ ਵੇਖ ਲਓ ਜੀ ਕਿਸ ਤਰੀਕੇ ਦੀਆਂ ਇਹ ਕੁਰਸੀਆਂ ਨੇ ਜਿਹਦੇ ਚਾਰੋਂ ਪਾਵੇ ਆਲਮੋਸਟ ਸਿਉਂਕ ਖਾ ਚੁੱਕੀ, ਕਿਵੇਂ ਚਲਾਣਾ ਜੀ?
ਇਹਦੇ ਵਿੱਚ ਜਿਹੜੀ ਇਹ ਰਿਪੋਰਟ ਕੱਲ ਟ੍ਰਿਬਿਊਨ ਨੇ ਛਾਪੀ ਹੈ, ਮੈਂ ਨਹੀਂ ਕਹਿ ਰਿਹਾ, ਟ੍ਰਿਬਿਊਨ ਦੇ ਵਿੱਚ ਪਟਿਆਲੇ 26 ਅਗਸਤ ਦੀ ਇਹ ਰਿਪੋਰਟ ਹੈ ਕਿ shocking incident, stray dog was spotted carrying the severed head of the child. ਇਹ ਸਰਜਰੀ ਵਾਰਡ ਦੇ ਵਿੱਚੋਂ ਕੁੱਤਾ ਅੰਦਰ ਵੜ ਕੇ ਬੱਚੇ ਦਾ ਸਿਰ ਕਿਵੇਂ ਲੈ ਗਿਆ? ਕਿਵੇਂ ਲੱਗਦਾ ਤੁਹਾਨੂੰ, ਇਹ ਅੰਦਰ ਕੁੱਤੇ ਸਰਜਰੀ ਵਾਰਡ ਦੇ ਵਿੱਚ ਆ ਸਕਦੇ ਆ? ਅਲਾਉਡ ਨੇ?
ਭਾਜੀ, ਸਾਰੇ ਹਸਪਤਾਲ ਵਿੱਚ ਜਿਹੜਾ ਐਮਰਜੈਂਸੀ ਦੇ ਵਿੱਚ ਆਪਰੇਸ਼ਨ ਥੀਏਟਰ ਹੈ, ਉਹਦੇ ਅੰਦਰ ਵੀ, ਉੱਥੇ ਵੀ ਵੜ ਜਾਂਦੇ ਨੇ ਸਾਰੇ, ਪੂਰੇ ਥਾਵਾਂ ਤੇ ਕੁੱਤੇ ਹੀ ਕੁੱਤੇ ਨੇ।
ਇਹਦੇ ਬਾਰੇ ਜਿਹੜੀ ਰਿਪੋਰਟ ਆ, ਉਹਨੇ ਭਾਵੇਂ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਨੇ ਇਨਕੁਆਰੀ ਜ਼ਰੂਰ ਬਿਠਾਤੀ ਹੈ। ਇਨਕੁਆਰੀ ਦਾ ਮਤਲਬ ਹੁੰਦਾ ਕਿ ਦੱਬ ਦਿਓ ਸਾਰਾ ਕੁਝ, ਉਹ ਤਾਂ ਦੱਬਿਆ ਗਿਆ, ਪਰ ਉਹਨਾਂ ਨੂੰ ਪਤਾ ਨਹੀਂ, ਉਹ ਆਪ ਉੱਥੇ ਕੰਮ ਕਰਦੇ ਰਹੇ ਨੇ, ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਉੱਥੇ ਬੰਦੇ ਘੱਟ ਤੇ ਕੁੱਤੇ ਜ਼ਿਆਦਾ ਨੇ। ਇਹ ਇਨਸੀਡੈਂਟ ਕਿਵੇਂ ਹੋ ਸਕਦਾ? ਕੱਲ੍ਹ ਇਹ ਵੀ ਖਬਰ ਆਈ ਸੀ ਕਿ ਜਦੋਂ ਬੱਚੇ ਮਾਂ ਦੀ ਡਿਲੀਵਰੀ ਹੁੰਦੀ ਹੈ, ਬੱਚਾ ਪੇਟ ਦੇ ਵਿੱਚੋਂ ਮਰਿਆ ਹੋਇਆ ਨਿਕਲਦਾ ਤੇ ਉਹਨੂੰ ਗਾਰਬੇਜ ਸੁੱਟ ਦਿੰਦੇ ਆ। ਇੱਦਾਂ ਹੁੰਦਾ ਗਾਰਬੇਜ ਸੁੱਟਦੇ ਆ, ਉਹਦਾ ਹੋਰ ਕੋਈ ਕ੍ਰੀਮੇਸ਼ਨ ਵਗੈਰਾ ਜਾਂ ਹੋਰ ਸਿਸਟਮ ਇਸ ਤਰ੍ਹਾਂ ਦਾ ਨਹੀਂ ਹੈ ਜੇ ਚੋਂ ਕੁੱਤਾ ਚੁੱਕ ਕੇ ਲੈ ਕੇ ਭੱਜ ਗਿਆ?
ਹਾਂਜੀ, ਸਿਸਟਮ ਪੂਰਾ ਬਣਿਆ ਹੋਇਆ ਕਿ ਇਸ ਬੈਗਸ ਦੇ ਵਿੱਚ ਇਸ ਇਸ ਤਰੀਕੇ ਤੁਸੀਂ ਰੱਖਣਾ ਜੇ ਸਾਰਾ, ਜੋ ਉਹ ਪ੍ਰੋਪਰ ਤਰੀਕਾ ਉੱਥੇ ਸਿਸਟਮ ਹੈ ਜਿੱਥੇ ਚੈਕਿੰਗ ਵੀ ਹੁੰਦੀ ਹੈ। ਪਰ ਮੈਂ ਜਿਵੇਂ ਤੁਹਾਨੂੰ ਜ਼ਿਕਰ ਕੀਤਾ ਕਿ ਉੱਥੇ ਚੂਹੇ ਇੰਨੇ ਨੇ ਕਿ ਉਹ ਬੈਗਸ ਪਾੜ ਕੇ ਉਹਦੇ ਵਿੱਚੋਂ ਕੱਢ ਕੇ ਬਾਹਰ ਸੁੱਟ ਦਿੰਦੇ ਨੇ, ਅੱਗੋਂ ਕੁੱਤੇ ਬੈਠੇ ਨੇ, ਉਹ ਚੁੱਕ ਕੇ ਫਿਰ ਆਰਾਮ ਨਾਲ ਉਹਨਾਂ ਨੂੰ ਯਾਨੀ ਉਹ ਬਾਹਰ ਘੜੀਸਦੇ ਫਿਰਦੇ ਨੇ। ਸੋ ਇਹ ਇੰਨਾ ਜ਼ਿਆਦਾ ਸਾਰਾ ਕੁਝ ਥੱਲੇ ਵਿਗਾੜ ਹੋਇਆ ਪਿਆ। ਪਰ ਇਨਕੁਆਇਰੀ ਦਾ ਮਤਲਬ ਸਿੱਧਾ ਹੁੰਦਾ ਜੇ ਕੰਮ ਠੱਪ ਕਰਨਾ। 52 53 ਤੋਂ ਉੱਪਰ ਇਨਕੁਆਇਰੀਆਂ ਤਾਂ ਮੈਂ ਵੀ ਦੇਖ ਚੁੱਕੀ ਹਾਂ, ਜਿਨ੍ਹਾਂ ਦੀ ਮੈਂ ਆਪ ਵੀ ਮੈਂਬਰ ਸਾਂ। ਅਸੀਂ ਲਿਖ ਵੀ ਦਿੰਦੇ ਸੀ ਇਹ ਪੂਰੇ ਦਾ ਪੂਰਾ ਇਹਦੀ ਗਲਤੀ ਜੇ, ਸਾਰਾ ਕੁਝ ਕੱਢ ਕੇ ਵੀ ਦੇ ਦਿੰਦੇ ਸੀ। ਅੱਜ ਤੱਕ ਤਾਂ ਅਸੀਂ ਕਦੇ ਕੁਝ ਵੀ ਹੁੰਦਾ ਦੇਖਿਆ ਨਹੀਂ, ਸੋ ਉਹਦਾ ਕੋਈ ਵੀ ਨਤੀਜਾ ਨਿਕਲਦਾ ਨਹੀਂ। ਸੋ ਇਹ ਇਨਕੁਆਇਰੀਆਂ ਸਿਰਫ ਇੱਕ ਮਿੱਟੀ ਪਾਓ ਵਾਲੀ ਗੱਲ ਹੁੰਦੀ ਹੈ ਕਿ ਇਹਨੂੰ ਦੱਬ ਦਿਓ, ਖਤਮ ਕਰ ਦਿਓ। ਉਹਦੇ ਇਸ ਤੋਂ ਵੱਧ ਅਜੇ ਤੱਕ ਕੁਝ ਹੁੰਦਾ ਦੇਖਿਆ ਨਹੀਂ।
ਪਰ ਇਸ ਕੇਸ ਬਾਰੇ ਤੁਸੀਂ ਮਾੜਾ ਮੋਟਾ, ਕਿਉਂਕਿ ਤੁਸੀਂ ਉੱਥੇ ਰਹੇ ਹੋ, ਸਟਾਫ ਤੁਹਾਡੇ ਨਾਲ ਕੰਮ ਕਰਦਾ ਹੈ, ਥੋੜ੍ਹਾ ਜਿਹਾ ਪਤਾ ਕਰਨ ਦਾ ਕੋਸ਼ਿਸ਼ ਕੀਤੀ ਹੈ ਵੀ ਇਹ ਇਨਸੀਡੈਂਟ ਵਾਪਰਿਆ ਕਿਵੇਂ, ਕੀ ਹੋਇਆ?
ਹਾਂ, ਇਹ ਅਸਲ 'ਚ ਜੋ ਹੁਣ ਸਾਹਮਣੇ ਆਇਆ ਕਿ ਕਿਸੇ ਨੇ ਰਜਿੰਦਰਾ ਦੇ ਬਾਹਰ-ਬਾਹਰ ਜੋ ਕੂੜੇ ਦੇ ਹੁੰਦੇ ਨੇ ਉਹਦੇ ਨੇੜੇ ਕਿਸੇ ਨੇ ਬੱਚਾ ਬਾਹਰੋਂ ਸੁੱਟਿਆ ਹੋਇਆ ਸੀ। ਯਾਨੀ ਇਹ ਅਜੇ ਤੱਕ ਜੋ ਪੁਲਿਸ ਕਹਿੰਦੀ ਜੇ, ਕਿਉਂਕਿ ਸਾਨੂੰ ਤਾਂ ਨਹੀਂ ਪਤਾ ਲੱਗ ਸਕਦਾ ਕਿੱਥੋਂ ਆਇਆ, ਪਰ ਪੁਲਿਸ ਦਾ ਵਰਸ਼ਨ ਇਹ ਆਇਆ ਕਿ ਉਹ ਬਾਹਰ-ਬਾਹਰ ਜੋ ਵੱਡੇ ਵੱਡੇ ਕੂੜੇ ਦੇ ਢੇਰ ਰੱਖੇ ਹੋਏ ਨੇ ਰਜਿੰਦਰਾ ਦੇ ਬਿਲਕੁਲ ਕੰਧ ਦੇ ਨਾਲ, ਉੱਥੇ ਕਿਸੇ ਨੇ ਸੁੱਟਿਆ ਤੇ ਉੱਥੋਂ ਇਹ ਫੜ ਲਿਆ ਆ।
ਓਕੇ,
ਹੁਣ ਉੱਥੇ ਨੈਚੁਰਲੀ ਅਸੀਂ ਸਮਝ ਸਕਦੇ ਹਾਂ ਸਾਬਤ ਸਰੀਰ ਹੋਏਗਾ, ਕੋਈ ਕੱਲਾ ਸਿਰ ਪਾੜ ਕੇ ਬੱਚੇ ਦਾ ਕਿਸੇ ਦਾ ਲਿਆਣਾ ਇਹ ਸਾਰਾ ਕੁਛ। ਸੋ ਜੋ ਵੀ ਉੱਥੇ ਹੋਇਆ ਹੋਇਆ ਸੀ ਰੱਬ ਹੀ ਜਾਣੇ ਕਿ ਉੱਥੇ ਵੀ ਇਹੀ ਚੂਹੇ ਨਾਲ ਕੁਤਰ ਰਹੇ ਸਨ ਕਿ ਕੀ ਹੋ ਰਿਹਾ ਸੀ, ਜਾਂ ਕੁੱਤਿਆਂ ਨੇ ਰਲ ਕੇ ਪਾੜਿਆ ਉਹਨੂੰ। ਪਰ ਇਸ ਹਾਲ ਵਿੱਚ ਉਹ ਕਹਿੰਦੇ ਨੇ ਕਿ ਉੱਥੇ ਸੁੱਟਿਆ, ਕਿਉਂਕਿ ਅੰਦਰਲੇ ਹੁਣ ਇਹ ਚੀਜ਼ ਸਾਡੇ ਕੋਲ ਤਾਂ ਨਾ ਤੁਹਾਡੇ ਕੋਲ ਨਾ ਸਾਡੇ ਕੋਲ ਇਹ ਗੱਲ ਨਿਕਲਣੀ ਤਾਂ ਹੈ ਹੀ ਨਹੀਂ, ਪਰ ਇਸ ਵੇਲੇ ਦੀ ਇਹੀ ਕਿਹਾ ਗਿਆ ਕਿ ਇਹ ਬਾਹਰੋਂ ਸੀ ਜਿਹੜਾ ਉੱਥੇ ਰਜਿੰਦਰਾ ਦੇ ਬਿਲਕੁਲ ਨਾਲ ਬਾਹਰ-ਬਾਹਰ ਉੱਥੋਂ ਇਹ ਚੁੱਕ ਕੇ ਲਿਆਏ ਨੇ। ਪਰ ਹੁਣ ਇਹ ਪੂਰੀ ਡਿਟੇਲ ਤਾਂ ਰੱਬ ਹੀ ਜਾਣੇ ਕਿੱਥੋਂ ਕੀ ਹੋਇਆ, ਪਰ ਮੈਂ ਤੁਹਾਨੂੰ ਦੱਸ ਦਿੱਤਾ ਵੀ ਇਹ ਅੰਦਰ ਅੱਗੇ ਪਲਸੈਂਟਾ ਵਗੈਰਾ ਇਹ ਚੀਜ਼ ਤਾਂ ਆਮ ਹੀ ਹੁੰਦੀ ਸੀ। ਕੋਈ ਵੱਡੀ ਗੱਲ ਨਹੀਂ ਕਿ ਜੇ ਕੋਈ ਬੱਚਾ ਫਰਜ਼ ਕਰੋ ਕਿ ਮੋਇਆ ਹੋਇਆ ਹੀ ਹੋਇਆ, ਤਾਂ ਉਹਦੀ ਵੀ ਜਦੋਂ ਬਾਡੀ ਲਪੇਟ ਕੇ ਪ੍ਰੋਪਰ ਤਰੀਕੇ ਡਿਸਪੋਜ਼ ਆਫ ਕਰੀਦੀ ਹੈ, ਜੇ ਉੱਥੋਂ ਵੀ ਇਸੇ ਤਰ੍ਹਾਂ ਕੁੱਤੇ ਘੜੀਸ ਕੇ ਬਾਹਰ ਲੈ ਗਏ ਨੇ, ਤਾਂ ਫਿਰ ਕੋਈ ਵੱਡੀ ਗੱਲ ਨਹੀਂ ਹੈ ਕਿ ਉਹ, ਕਿਉਂਕਿ ਚੂਹੇ ਨੇ ਪਹਿਲਾਂ ਕੱਢਣਾ, ਪਾੜਨਾ, ਉੱਥੋਂ ਅੱਗੇ ਕੁੱਤੇ ਚੁੱਕ ਕੇ ਲਿਜਾ ਸਕਦੇ ਨੇ, ਕਿਉਂਕਿ ਪਲੇਸੈਂਟਾ ਵਗੈਰਾ ਤਾਂ ਅਸੀਂ ਆਮ ਹੀ ਕੁੱਤਿਆਂ ਨੂੰ ਘੜੀਸਦੇ ਉੱਥੇ ਦੇਖਦੇ ਹਾਂ ਕਿ ਉਹ ਲਹੂ ਲੁਹਾਨ ਇਸੇ ਤਰ੍ਹਾਂ ਉੱਥੇ ਲੈ ਕੇ ਭੱਜਦੇ ਰਹਿੰਦੇ ਨੇ ਕੋਰੀਡੋਰ 'ਚ। ਪਰ ਮੈਂ ਤੁਹਾਨੂੰ ਇੱਕ ਹੋਰ ਜ਼ਰੂਰ ਗੱਲ ਦੱਸਣੀ ਚਾਹਾਂਗੀ ਭਾਜੀ, ਮੇਰੀ ਆਪਣੀ ਐਮਰਜੈਂਸੀ ਮੇਰੇ ਹੀ ਵਾਰਡ ਦੇ ਵਿੱਚ ICU ਦੇ ਅੰਦਰ ਬੱਚਾ ਜੋ ਪਿਆ ਸੀ, ਉੱਤੋਂ ਦੀ ਛੱਤ ਤੋਂ ਪੱਖਾ ਡਿੱਗ ਗਿਆ। ਦੱਸੋ ਜੀ ਕੀ ਕਰ ਸਕਦੇ ਹਾਂ? ਛੱਤਾਂ ਤਾਂ ਆਮ ਹੀ ਡਿੱਗਦੀਆਂ ਰਜਿੰਦਰਾ ਦੀਆਂ, ਉਹ ਦੇਖਦੇ ਹੀ ਰਹਿੰਦੇ ਨੇ ਤੇ ਉਹ ਆਰਟੀਫਿਸ਼ੀਅਲ ਰੂਫਸ ਲਾਈਆਂ ਐਡੀਆਂ ਘਟੀਆ ਕੁਆਲਿਟੀ ਦੀਆਂ ਕਿ ਉਹ ਆਮ ਹੀ ਡਿੱਗ ਜਾਂਦੀਆਂ ਸੀ। ਬਥੇਰੀਆਂ ਵੀਡੀਓਜ਼ ਫੋਟੋਜ਼ ਕੱਢ ਕੇ ਉੱਥੇ ਚਿੱਠੀਆਂ ਅਸੀਂ ਲਿਖੀਆਂ, ਪਰ ਉਹਨਾਂ ਦਾ ਹੁੰਦਾ ਕੁਛ ਨਹੀਂ ਸੀ। ਪਰ ਮੇਰੀ ਹੋਈ ਐਮਰਜੈਂਸੀ ਦੇ ਵਿੱਚੋਂ ਬੱਚਾ ਆਇਆ ਸੀ, ਸ਼ੁਕਰ ਹੈ ਕਿ ਉਹ ਆਈਵੀ ਸੈੱਟ ਪੂਰਾ ਸੀਗਾ ਉਹ, ਜਿਹਦੇ ਉੱਤੇ ਉਹ ਅੜ ਕੇ ਉਹਦੇ ਉੱਤੇ ਯਾਨੀ ਰੁਕ ਗਿਆ, ਵਰਨਾ ਉਹ ਬੈੱਡ ਦੇ ਉੱਤੇ ਪੂਰਾ ਪੱਖਾ ਆ ਕੇ ਡਿੱਗ ਜਾਂਦਾ ਤਾਂ ਉਹ ਬੱਚਾ ਤਾਂ ਉੱਥੇ ਹੀ ਸ਼ਾਇਦ ਥਾਂ ਮਰ ਜਾਂਦਾ। ਤਾਂ ਉਹ ਵੀ ਅਸੀਂ ਜਦੋਂ ਲਿਖ ਕੇ ਭੇਜੀ ਚਿੱਠੀ ਕਿ ਭਾਈ ਆਹ ਚੀਜ਼ ਵਾਪਰ ਗਈ ਜੇ, ਤੇ ਉਹਦਾ ਕੁਛ ਵੀ ਨਹੀਂ ਹੋਇਆ। ਇਨਕੁਆਇਰੀ ਦੀ ਚਿੱਠੀ ਆ ਗਈ ਵੀ ਤੁਸੀਂ ਇਹ ਪੱਖੇ ਰੈਗੂਲਰ ਚੈੱਕ ਕਿਉਂ ਨਹੀਂ ਕਰਾਏ। ਇਹ ਯਾਨੀ ਸਾਡੇ ਤੇ ਹੀ ਸਾਰੀ ਗੱਲ ਉਹਨਾਂ ਨੇ ਸੁੱਟ ਦਿੱਤੀ, ਜੋ ਕਿ ਮੇਨਟੇਨੈਂਸ ਦਾ ਪੂਰਾ ਡਿਪਾਰਟਮੈਂਟ ਹੈ ਉੱਥੇ ਅਲੱਗ, ਜਿੱਦਾਂ ਰਜਿੰਦਰਾ 'ਚ ਕੰਮ ਹੀ ਇਹ ਹੈ, ਪੂਰਾ ਬਿਜਲੀ ਦਾ ਮਹਿਕਮਾ ਹੈ ਜਿਹਨੇ ਸਾਰਾ ਕੁਝ ਰੈਗੂਲਰ ਚੈੱਕਅਪ ਕਰਨੀ ਹੁੰਦੀ ਹੈ। ਤੇ ਉਹ ਮੇਰਾ ਤਾਂ ਵਾਰਡ ਵੀ ਨਹੀਂ ਸੀ, ਕਿਉਂਕਿ ਉਹ ਇੰਟੈਂਸਿਵ ਕੇਅਰ ਦੇ ਵਿੱਚ ਸਾਰੇ ਡਾਕਟਰਾਂ ਦੇ ਇਕੱਠਾ ਸਾਂਝਾ ਵਾਰਡ ਹੁੰਦਾ, ਜਿੱਥੋਂ ਫਿਰ ਉਹ ਆਪਣੇ ਆਪਣੇ ਵਾਰਡ 'ਚ ਐਮਰਜੈਂਸੀ ਤੋਂ ਬਾਅਦ ਚਲੇ ਜਾਂਦੇ ਨੇ। ਸਾਡਾ ਇਹ ਕਹਿਣਾ ਵੀ ਭਾਈ ਇਹਨੂੰ ਰਿਪੇਅਰ ਕਰਾ ਦਿਓ, ਉਸ ਰਿਪੇਅਰ ਤਾਂ ਉਹਨਾਂ ਦੀ ਹੋਈ ਨਹੀਂ। ਇੱਕ ਚਿੱਠੀ ਜ਼ਰੂਰ ਇਨਕੁਆਇਰੀ ਦੀ ਆ ਗਈ, ਉਹ ਰਿਪੇਅਰ ਅਸੀਂ ਆਪ ਕਰਾਈ, ਯਾਨੀ ਸਟਾਫ ਨਰਸ ਸੀ, ਮੈਂ ਸੀ, ਮੇਰੇ ਪੀਜੀ ਸਟੂਡੈਂਟ, ਅਸੀਂ ਰਲ ਕੇ ਪੈਸੇ ਪਾ ਕੇ ਉਹ ਪੱਖਾ ਠੀਕ ਕਰਵਾ ਕੇ ਲਾਇਆ। ਸਾਡੀ ਨਾਲੇ ਅਸੀਂ ਇਨਕੁਆਇਰੀ ਵੀ ਭੁਗਤੀ, ਪਰ ਉਹਦੇ ਤੇ ਕੋਈ ਵੀ ਯਾਨੀ ਹਸਪਤਾਲ ਵੱਲੋਂ ਐਕਸ਼ਨ ਕੋਈ ਨਹੀਂ ਹੋਇਆ ਜੀ ਕਿ ਇਹ ਕਿਉਂ ਪੱਖੇ ਡਿੱਗ ਰਹੇ ਨੇ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਹੋ ਸਕਦਾ, ਇਹੋ ਜਿਹਾ ਕੁਝ ਵੀ ਨਹੀਂ ਹੁੰਦਾ।
ਪਰ ਮੈਂ ਨਾ ਗੱਲ ਕਰਦੇ ਕਰਦੇ ਤੁਹਾਡੇ ਮੈਂ ਟ੍ਰਿਮ ਕਰਕੇ ਅਖਬਾਰ ਤੁਹਾਨੂੰ ਦਰਸ਼ਕਾਂ ਨੂੰ ਦਿਖਾ ਰਿਹਾ। ਇਹਦੇ ਵਿੱਚੋਂ ਮੈਨੂੰ ਇਹ ਨਹੀਂ ਸਮਝ ਆਉਂਦੀ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਪੁਲਿਸ ਦੀ ਰਿਪੋਰਟ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਮੈਂ ਇਸ ਕਰਕੇ ਇੱਥੇ ਰੱਖਿਆ ਤਾਂ ਜੋ ਹਰੇਕ ਦਰਸ਼ਕ ਪੜ੍ਹ ਸਕੇ। ਪੁਲਿਸ ਰਿਪੋਰਟ ਕਰ ਰਹੀ ਹੈ ਕਿ ਬਾਹਰਲੇ ਵੱਡੇ ਬਿੰਨ ਦੇ ਵਿੱਚੋਂ ਕੁੱਤਾ ਉੱਪਰ ਐਡੇ ਬਿੰਨ ਦੇ ਵਿੱਚ ਕਿਵੇਂ ਚੜ੍ਹ ਗਿਆ, ਨੰਬਰ 1। ਨੰਬਰ 2, ਕੁੱਤਾ ਵਾਰਡ ਨੰਬਰ 4 ਦੇ ਵਿੱਚ 5:30 ਵਜੇ ਸ਼ਾਮ ਨੂੰ ਬੱਚੇ ਦਾ ਸਿਰ ਲੈ ਕੇ ਭੱਜਿਆ ਜਾਂਦਾ ਹੈ।
ਸਟਾਫ, ਸਿਕਿਉਰਿਟੀ ਪਰਸਨ ਦੇਖਦੇ ਨੇ, ਇਹ ਬਾਡੀ ਦਾ ਪਾਰਟ ਕਿਵੇਂ ਰਿਕਵਰ ਹੋਇਆ? ਕੀ ਇਹੋ ਜਿਹਾ ਕੋਈ ਜ਼ਾਲਮ ਮਾਂ-ਬਾਪ ਹੈ ਜੇ ਬੱਚਾ ਪੇਟ ਦੇ ਵਿੱਚ ਵੀ ਮਰ ਗਿਆ ਤੇ ਉਹ ਬੱਚੇ ਨੂੰ ਦਫਨਾਉਂਦੇ ਨੇ, ਨਾ ਕਿ ਬੱਚੇ ਨੂੰ ਸਿੱਧਾ ਹੀ ਜਾ ਕੇ ਗਾਰਬੇਜ ਬਿਨ 'ਚ ਵੱਡੇ ਸੁੱਟਦੇ ਹੋ ਤੇ ਕੁੱਤੇ ਉੱਪਰ ਚੜ੍ਹ ਜਾਂਦੇ ਨੇ ਬਿਨਾਂ ਦੇ ਵਿੱਚ? ਇਹ ਗੱਲ ਮੈਨੂੰ ਸਮਝ ਨਹੀਂ ਆਈ, ਕੋਈ ਗੱਲ ਪਈ ਨਹੀਂ ਪੱਲੇ। ਖਬਰ ਗਲਤ ਹੈ, ਪੁਲਿਸ ਵਾਲੇ ਗਲਤ ਨੇ ਜਾਂ ਪ੍ਰਸ਼ਾਸਨ ਗਲਤ ਹੈ, ਮਾਪੇ ਗਲਤ ਨੇ? ਇਹ ਵਾਕਈ ਜਾਂ ਫਿਰ ਬੁੱਚੜਖਾਨਾ ਬਣ ਗਿਆ ਹੈ।
ਬਿਲਕੁਲ ਭਾਜੀ, ਜੋ ਤੁਸੀਂ ਸਵਾਲ ਚੁੱਕਿਆ ਮੈਂ ਵੀ ਇਹੋ ਪੁੱਛਿਆ ਸੀ ਕਿ ਭਾਈ ਉਹ ਉੱਚੇ ਉੱਚੇ 7-7 ਫੁੱਟ ਬਿੰਨ ਨੇ ਤੇ ਉਹਦੇ ਟੌਪ ਤੇ ਸਿਰਫ ਇਸ ਤਰ੍ਹਾਂ ਦਾ ਖੁੱਲਾ ਇੰਨਾ ਕੁ ਏਰੀਆ ਵੀ ਉਹਦੇ ਵਿੱਚ ਪਹਿਲਾਂ 7 ਫੁੱਟ ਉੱਚੇ ਕੁੱਤੇ ਨੇ ਚੜ੍ਹ ਕੇ ਤੇ ਫਿਰ ਉਹ ਉਹਦੇ ਵਿੱਚੋਂ ਬਿੰਨ ਦੇ ਵਿੱਚੋਂ ਦੀ ਵੜ ਕੇ ਤੇ ਫਿਰ ਨਿਕਲ ਕੇ ਆਣਾ। ਰੱਬ ਹੀ ਜਾਣਦਾ ਕਿਸ ਤਰ੍ਹਾਂ ਉਹਨਾਂ ਨੇ ਇਹ ਦੀ ਐਕਸਪਲੇਨੇਸ਼ਨ ਦੇਣੀ ਚਾਹੀ ਹੈ ਤੇ ਕੌਣ ਸੀ ਗਵਾਹ ਜਿਸ ਨੇ ਦੇਖਿਆ ਵੀ ਇਸ ਤਰੀਕੇ ਦਾ ਹੋ ਰਿਹਾ, ਤੇ ਫਿਰ ਉਹ ਕਿਵੇਂ ਉਹਨੂੰ ਅਲਾਉ ਕੀਤਾ ਗਿਆ ਕਿ ਬਾਹਰੋਂ ਪੂਰੀਆਂ ਦੁਕਾਨਾਂ ਦੇ ਵਿੱਚ ਸੜਕ ਦੇ ਉੱਤੋਂ ਸਾਰਾ ਕੁਝ ਦੇਖਦਾ ਤੇ ਫਿਰ ਉਹ ਅੰਦਰ ਪੂਰਾ ਪਰਲੇ, ਯਾਨੀ ਵਾਰਡ ਨੰਬਰ 4 ਬਿਲਕੁਲ ਹਸਪਤਾਲ ਦਾ ਸਿਰਾ ਪਰਲਾ ਜੇ, ਬਿਨ ਇੱਕ ਪਾਸੇ ਨੇ, ਉਹ ਬਿਲਕੁਲ ਦੂਜਾ ਸਿਰਾ ਹਸਪਤਾਲ ਦਾ ਆ ਜਾਂਦਾ, ਉਹਦੇ ਅੰਦਰ ਕੋਰੀਡੋਰ ਦੇ ਵਿੱਚ ਤੱਕ ਲੈ ਗਿਆ, ਕਿਸੇ ਦੀ ਨਜ਼ਰ ਹੀ ਨਹੀਂ ਪਿਆ, ਕਿਸੇ ਨੇ ਵੇਖਿਆ ਹੀ ਨਹੀਂ। ਬਾਹਰੋਂ ਅੰਦਰ ਆਂਦਾ, ਸਾਰੀਆਂ ਦੁਕਾਨਾਂ ਜਿੱਥੇ ਬੈਠ ਕੇ ਪੂਰੇ ਹਸਪਤਾਲ ਦੇ ਲੋਕ ਰੋਟੀਆਂ ਖਾਂਦੇ, ਚਾਹ ਪੀਂਦੇ, ਕਿਸੇ ਦੇ ਨਜ਼ਰੀ ਉੱਥੋਂ ਇੰਜ ਨਹੀਂ ਸਿਰ ਪਿਆ ਤੇ ਸਿਰ ਸਿਰਫ ਉੱਥੇ ਜਾ ਕੇ ਵਾਰਡ ਦੇ ਅੰਦਰ ਹੀ ਉੱਥੇ ਹੀ ਦਿਖਿਆ। ਬਹੁਤ ਅਜੀਬ ਜਿਹੀ ਗੱਲ ਏ। ਪਰ ਐਨੀਵੇਜ਼ ਜੋ ਵੀ ਉਹ ਹੁਣ ਕਹਿਣਾ ਚਾਹਣ, ਤੁਸੀਂ ਮੈਂ ਜੇ ਕਿੰਤੂ ਪਰੰਤੂ ਕਰਾਂਗੇ ਤਾਂ ਫਿਰ ਉਹੀ ਹੈ, ਅਸੀਂ ਤਾਂ ਇਨਕੁਆਇਰੀਆਂ ਹੀ ਭੁਗਤਾਂਗੇ। ਪਰ ਇਹ ਗੱਲਾਂ ਮੈਂ ਤਾਂ ਤੁਹਾਨੂੰ ਦੱਸਿਆ ਵੀ ਜਿਹੜਾ ਚਾਹੇ ਮੇਰੇ ਇੰਸਟਾਗ੍ਰਾਮ ਤੇ ਉਹ ਆਲਰੇਡੀ ਹੈ ਡਾਕਟਰ ਹਰਸ਼ਿੰਦਰ, ਤੁਸੀਂ ਦੇਖ ਸਕਦੇ ਹੋ, ਉਹਦੇ ਤੇ ਮੈਂ ਆਲਰੇਡੀ ਵੀਡੀਓ ਪਾਈ ਹੋਈ ਹੈ ਕਿਵੇਂ ਕੁੱਤੇ ਸਾਡੇ ਵਾਰਡ ਦੇ ਅੱਗੋਂ ਦੀ ਇਸ ਤਰ੍ਹਾਂ ਦੌੜ ਕੇ ਜਾਂਦੇ ਪਏ ਨੇ, ਪੂਰਾ ਪਲਸੈਂਟਾ ਖਿੱਚ ਕੇ ਕਿਵੇਂ ਸੜਕ ਤੇ ਰੋਲਦੇ ਹੋਏ। ਸੋ ਇਹ ਆਮ ਸੀ ਸਿਚੁਏਸ਼ਨ ਜੋ ਅਸੀਂ ਦੇਖਦੇ ਹੀ ਹੁੰਦੇ ਸੀ ਕਿ ਕੁੱਤੇ ਅੰਦਰ ਫਿਰੀ ਜਾਂਦੇ ਨੇ। ਬੇਅੰਤ, ਮੇਰਾ ਖਿਆਲ ਹੈ ਕੋਈ ਹੁਣ ਹੱਦ ਦੀ ਗਿਣਤੀ ਵੀ ਖਤਮ ਹੈ ਜਦੋਂ ਕਹਿੰਦੇ ਸੀ ਸਾਡੇ ਵਾਰਡਾਂ 'ਚ ਕੁੱਤੇ ਰਾਤ ਨੂੰ ਸਾਨੂੰ ਪੈਂਦੇ ਨੇ, ਪਰ ਕਦੇ ਕੋਈ ਐਕਸ਼ਨ ਲਿਆ ਨਹੀਂ ਗਿਆ।
ਤੁਹਾਨੂੰ ਕਾਫੀ ਪਰੇਸ਼ਾਨ ਕੀਤਾ ਗਿਆ, ਮਜਬੂਰ ਹੋ ਕੇ ਤੁਹਾਨੂੰ ਨੌਕਰੀ ਛੱਡਣੀ ਪਈ, ਪ੍ਰੀ ਮੈਚੁਰ ਰਿਟਾਇਰਮੈਂਟ ਲੈਣੀ ਪਈ। ਪੈਨਸ਼ਨ ਤਾਂ ਮਿਲ ਗਈ ਸੀ, ਤੁਹਾਡੇ ਜਿਹੜੇ ਫੰਡ ਪਏ ਸੀ ਦੇ ਤੇ ਕਿ ਸਰਕਾਰ ਨੇ ਪਾਣੀ ਆ ਜਿਹੜੇ ਹੜ੍ਹ ਆਏ ਨੇ ਉਹਨਾਂ 'ਚ ਹੀ ਰੋੜ੍ਹ ਤੇ? ਹੜ੍ਹ ਆ ਰਹੇ ਨਾ ਬਹੁਤ ਜ਼ਿਆਦਾ, ਪੈਸਾ ਬੜਾ ਪਿਆ ਉਹਨਾਂ ਕੋਲ, ਪਾਣੀ 'ਚ ਰੁੜ ਗਏ ਕਿ ਦੇ ਤੇ?
ਕਾਸ਼ ਜੇ ਉੱਥੇ ਹੀ ਵਰਤੇ ਜਾਂਦੇ ਜੀ, ਮੈਨੂੰ ਲੱਗਦਾ ਵੀ ਚਲੋ ਜ਼ਿੰਦਗੀ ਸਫਲ ਹੋ ਜਾਂਦੀ। ਖੈਰ ਉਹ ਕੋਰਟ 'ਚ ਕੇਸ ਹੈ, 2 ਵਾਰ ਕੰਟੈਂਪਟ ਆਫ ਕੋਰਟ ਪੈ ਚੁੱਕਾ, ਪੈਸੇ ਭਰੀ ਜਾਂਦੇ ਨੇ ਵੀ ਕੰਟੈਂਪਟ ਆਫ ਕੋਰਟ ਵਿੱਚ, ਪਰ ਹਾਲੇ ਤੱਕ ਮਤਲਬ ਉਹਦੇ ਬੈਨੀਫਿਟਸ, ਪੈਨਸ਼ਨ ਬੈਨੀਫਿਟਸ ਦਿੱਤੇ ਨਹੀਂ। ਪੈਨਸ਼ਨ ਵੀ ਇਹਨਾਂ ਨੇ ਸ਼ੁਰੂ ਉਹ ਵੀ ਕੋਰਟ ਦੇ ਆਰਡਰਾਂ ਤੇ ਹੀ ਸ਼ੁਰੂ ਕੀਤੀ ਹੈ। ਪਰ ਮੈਨੂੰ ਸੁਨੇਹੇ ਜ਼ਰੂਰ ਵਿੱਚ ਵਿੱਚ ਆ ਜਾਂਦੇ ਨੇ ਜੀ, ਸਰਕਾਰ ਦੇ ਹੱਕ ਵਿੱਚ ਆਵਾਜ਼ ਚੱਕੋ ਤਾਂ ਫਿਰ ਤੁਹਾਡਾ ਕੰਮ ਖਤਮ ਕਰ ਦਿੰਦੇ ਆ। ਭਾਜੀ ਜੇ ਇਹੀ ਕੁਛ ਹੀ ਕਰਨਾ ਸੀ ਤਾਂ ਸਾਰੀ ਜ਼ਿੰਦਗੀ ਫਿਰ ਆਪਾਂ ਇਹ ਕਿਉਂ ਆਪਣੇ ਸੱਚ ਤੇ ਹੱਕ ਦੀ ਲੜਾਈ ਲੜਨੀ ਸੀ, ਜੇ ਅਖੀਰ 'ਚ ਇਹੋ ਕਰਨਾ ਸੀ। ਉਹਨਾਂ ਨੂੰ ਕਿਹਾ ਕੋਈ ਨਾ ਜੀ ਤੁਸੀਂ ਰੱਜ ਲਓ, ਅਸੀਂ ਕੋਰਟਾਂ ਰਾਹੀਂ ਹੀ ਨਿਆਂ ਲੈ ਲਵਾਂਗੇ, ਪਰ ਇਹ ਜੋ ਗਲਤ ਚੀਜ਼ ਹੈ ਉਹਨੂੰ ਗਲਤ ਕਹਿਣ ਦਾ ਦਮ ਤਾਂ ਰੱਖਣਾ ਹੀ ਚਾਹੀਦਾ। ਤੇ ਇਹਨੂੰ ਜਸਟੀਫਾਈ ਕਰ ਕਿਵੇਂ ਸਕਦੇ ਆ ਵੀ ਤੁਸੀਂ ਹਸਪੀਟਲ ਵਿੱਚ ਸਟ੍ਰੇ ਐਨੀਮਲਸ ਹੋਣ ਤੇ ਫਿਰ ਕੋਈ ਵੀ ਅਸੀਂ ਹਮੇਸ਼ਾ ਕਹਿ ਦਈਏ ਵੀ ਕੋਈ ਨਾ ਜੀ ਬਾਹਰ ਸੜਕਾਂ ਤੇ ਵੀ ਕਿਉਂਕਿ ਫਿਰਦੇ ਨੇ, ਇਸ ਕਰਕੇ ਅਸੀਂ ਇਹ ਸਟੇਟਮੈਂਟ ਦਿੰਦੇ ਪਏ ਨੇ ਅੰਦਰੋਂ ਕਿ ਬਾਹਰ ਸੜਕਾਂ ਤੇ ਮੈਂ ਤੁਹਾਨੂੰ ਭੇਜ ਦਿਆਂਗੀ ਉਹ ਵੀ ਕਿ ਸਟੇਟਮੈਂਟ ਕੀ ਦਿੰਦੇ ਪਏ ਨੇ, ਕਿਉਂਕਿ ਬਾਹਰ ਸੜਕਾਂ ਤੇ ਵੀ ਸਟ੍ਰੇ ਹੈਗੇ ਨੇ ਐਨੀਮਲਸ, ਇਸ ਕਰਕੇ ਇੱਥੇ ਵੀ ਨੇ। ਯਾਨੀ ਬਜਾਏ ਇਹ ਕਿ ਸ਼ਰਮਿੰਦਗੀ ਹੋਵੇ ਜਾਂ ਆਪਣੇ ਸਿਰ ਤੇ ਇਲਜ਼ਾਮ ਲੈਣ ਵੀ ਕੀ ਹੋਇਆ, ਤੁਸੀਂ ਕਹਿ ਰਹੇ ਹੋ ਵੀ ਦੂਜਾ ਵੀ ਥਾਂ ਤੇ ਕਿਉਂਕਿ ਇਹ ਚੱਲ ਰਿਹਾ ਇਸ ਕਰਕੇ ਸਾਡੇ ਵੀ ਜਾਇਜ਼, ਕਮਾਲ ਹੀ ਹੋ ਗਈ। ਇਹ ਜੇ ਸਿਸਟਮ ਜਿੱਥੇ ਰਿਸਪੌਂਸਿਬਿਲਿਟੀ ਕੋਈ ਨਹੀਂ, ਕਿਉਂਕਿ ਉਹੀ ਕੰਮ ਜੋ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਇਹਨਾਂ ਨੇ ਬੰਦੇ ਲਾਣੇ ਉਹ ਨੇ ਜਿਹੜੇ ਜੁੱਤੀ ਚੱਟ ਸਾਰੇ ਥੱਲੇ ਨੇ, ਸਭ ਸੀਨੀਅਰਿਟੀਆਂ ਗਾਇਬ ਕਰਕੇ ਜਿਹੜਾ ਮਰਜ਼ੀ ਜੁੱਤੀ ਚੱਟ ਆ ਜਾਏ ਉਹਨੂੰ ਲਾ ਦਿੰਦੇ ਨੇ ਸੀਨੀਅਰ ਪੋਸਟਾਂ ਤੇ। ਇਸ ਤੋਂ ਇਲਾਵਾ ਇੱਥੇ ਹੋਰ ਕੁਝ ਨਹੀਂ ਹੋ ਰਿਹਾ। ਮੈਨੂੰ ਲੱਗਦਾ ਕਿ ਹੁਣ ਦੀ ਲੈਵਲ ਜੋ ਹੈ ਇਸ ਤੋਂ ਨਿਘਾਰ ਹੋਰ ਹੋ ਹੀ ਨਹੀਂ ਸਕਦਾ ਜਿੰਨਾ ਹੋ ਗਿਆ। ਭਾਜੀ ਮੈਨੂੰ ਤੁਸੀਂ ਤਾਂ ਆਪ ਮੀਡੀਆ 'ਚ ਸਾਰਾ ਦਿਨ ਹੁੰਦੇ, ਮੈਨੂੰ ਦੱਸ ਇੱਕ ਨਾਮ ਲੈ ਦਿਓ ਵੀ ਆਹ ਫਲਾਣਾ ਪੋਲੀਟੀਸ਼ਨ ਜਾਂ ਉਹਦਾ ਰਿਸ਼ਤੇਦਾਰ ਦੂਰ ਦਰੇਡੇ ਦਾ ਵੀ ਕੋਈ ਇਹ ਆਮ ਆਦਮੀ ਕਲੀਨਿਕ ਵਿੱਚ ਜਾਂ ਇੱਥੇ ਸਰਕਾਰੀ ਹਸਪਤਾਲ ਵਿੱਚ ਇਲਾਜ ਕਰਾ ਰਿਹਾ ਹੋਵੇ, ਤੇ ਜੇ ਨਹੀਂ ਉਹ ਭੱਜਦੇ ਹੀ ਸਾਰੇ ਜਿੰਨੇ ਮੈਕਸ ਨੇ, ਸਾਰੇ ਫੋਰਟਿਸ ਨੇ ਜਾਂ ਵਤਨੋਂ ਪਾਰ ਜਾਂ ਦਿੱਲੀ, ਤਾਂ ਫਿਰ ਭਾਈ ਇੱਥੇ ਰੱਖਿਆ ਕੀ ਹੈ, ਕਿਹਨਾਂ ਲਈ ਰੱਖਿਆ?
ਜੀ। ਸੋ ਇਹਦਾ ਮਤਲਬ ਇਹ ਹੋਇਆ ਕਿਸੇ ਰਿਸ਼ਤੇਦਾਰ ਨੂੰ ਮਾਰਨਾ ਹੋਵੇ, ਜੇ ਤੋਂ ਬਦਲਾ ਲੈਣਾ ਹੋਵੇ, ਕਿਸੇ ਦੇ ਕਤਲ ਕਰਨ ਦੀ ਲੋੜ ਹੀ ਨਹੀਂ, ਰਜਿੰਦਰਾ ਹਸਪਤਾਲ ਲੈ ਜਾਓ, ਆਟੋਮੈਟਿਕ ਕੁਦਰਤੀ ਕਤਲ ਹੋ ਜਾਏਗਾ ਉੱਥੇ। ਮਤਲਬ ਕਿ ਤੁਹਾਡੇ ਕਹਿਣ ਤੋਂ ਭਾਵ ਇਹ ਆ ਕਿ ਇੰਨੇ ਮਾੜੇ ਹਾਲਾਤ, ਜਿਹੜੇ ਹਸਪਤਾਲ ਨੂੰ ਪੰਜਾਬ ਦਾ ਸੁਪਰ ਹਸਪਤਾਲ ਮੰਨਿਆ ਜਾਂਦਾ ਸੀ, ਉਹ ਹੁਣ ਜੇ ਬੁੱਚੜਖਾਨੇ ਤਬਦੀਲ ਹੋ ਗਿਆ ਇਸ ਤਰੀਕੇ ਦੇ ਨਾਲ, ਤੇ ਫਿਰ ਤਾਂ ਰੱਬ ਹੀ ਰਾਖਾ ਹੈ। ਤੁਸੀਂ ਚੜ੍ਹਦੀ ਕਲਾ ਚ ਰਹੋ, ਬੁਲੰਦ ਆਵਾਜ਼ ਤੁਹਾਡੀ ਦੁਨੀਆ ਤੱਕ ਪਹੁੰਚਦੀ ਹੈ। ਉਮੀਦ ਹੈ ਕਿ ਬੋਲੀ ਸਰਕਾਰ ਦੇ ਕੰਨਾਂ ਤੱਕ ਵੀ ਪਹੁੰਚੇਗੀ। ਉਹ ਕਹਿੰਦੇ ਨੇ ਵੀ ਸਰਕਾਰ ਦੇ ਪੱਖ ਦੀ ਗੱਲ ਕਦੇ ਕਰਦਿਆ ਕਰ, ਤੁਸੀਂ ਪੱਖ ਦੀ ਗੱਲ ਕਰਤੀ ਹੈ ਭਾਈ। ਗਾਰਬੇਜ ਦੇ ਕੂੜੇ ਚੋਂ ਮਿਲਿਆ ਉਹ ਬੱਚਾ, ਕੁੱਤਾ ਚੁੱਕ ਕੇ ਲੈ ਗਿਆ, ਅਖਬਾਰ ਵਾਲਾ ਪਤਾ ਨਹੀਂ ਕੀ ਕਹਿੰਦਾ, ਵਾਰਡ ਨੰਬਰ 4 'ਚ ਕਿਵੇਂ ਲੈ ਗਿਆ, ਇਹ ਰੱਬ ਜਾਣਦਾ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਚੜ੍ਹਦੀ ਕਲਾ 'ਚ ਰਹੋ। ਆਉਣ ਵਾਲੇ ਸਮੇਂ ਫਿਰ ਗੱਲਬਾਤ ਕਰਾਂਗੇ, ਤਦ ਤੱਕ ਲਈ ਰੱਬ ਰਾਖਾ। ਜਗਤ ਭੈਣ ਡਾਕਟਰ ਹਰਸ਼ਿੰਦਰ ਕੌਰ ਨਾਲ ਗੱਲਬਾਤ ਕੀਤੀ ਹੈ, ਦਿਲ ਹਿਲਾ ਦੇਣ ਵਾਲੀ।
ਲੂ ਕੰਡੇ ਖੜੇ ਹੋ ਜਾਂਦੇ ਨੇ। ਅੱਜ ਦਾ ਪ੍ਰੋਗਰਾਮ ਸਪਾਂਸਰ ਕਰ ਰਹੇ ਨੇ ਅੰਮ੍ਰਿਤ ਬਲੂ ਲਾਈਟ ਲਿਮਟਿਡ ਵਾਲੇ ਪਰਮਜੀਤ ਸਿੰਘ ਰਾਣਾ। ਸ਼ੁੱਧ ਪਾਣੀ ਪੀਣਾ, ਸ਼ੁੱਧ ਬਿਮਾਰੀਆਂ ਤੋਂ ਰਹਿਤ ਪਾਣੀ ਜਿਹਦੇ ਵਿੱਚ ਕੋਈ ਕੈਮੀਕਲਸ ਨਹੀਂ, ਤੇ ਅੰਮ੍ਰਿਤ ਬਲੂ ਲਾਈਟ ਦੇ 7009807083 ਜਾਂ 604 865 5360। ਪਹਿਲਾਂ ਇੱਕ ਲਾ ਲਿਓ, ਇੱਕ 604 865 5360, canada ਦੇ WhatsApp number ਤੇ ਫੋਨ ਕਰ ਸਕਦੇ ਹੋ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਅਰਸ਼ ਬੱਟੂ ਜੀ 6 ਵਜੇ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ। 9 ਵਜੇ ਇਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਏਗਾ। ਪ੍ਰੋਗਰਾਮ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨ ਲਈ ਤੁਹਾਡਾ ਧੰਨਵਾਦ।